ਹਾਂਜੀ ਬਾਬਿਓ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਪਾਉਣ ਲੱਗਿਆ ਹੋਇਆ ਯੂਰੀਆ ਆਲੂਆਂ ਦੇ ਵਿੱਚ, ਤੇ ਉਧਰ ਡੈਡੀ ਤੇ ਅੰਕਲ ਪਾਉਂਦੇ ਨੇ, ਤੇ ਮੇਰੀ ਹੋ ਗਈ ਝੋਲੀ ਖਾਲੀ। ਤੇ ਮੇਰੀ ਝੋਲੀ 'ਚ ਥੋੜ੍ਹਾ ਜਿਹਾ ਰਹਿੰਦਾ ਸੀ, ਮੈਂ ਅੰਕਲ ਨੂੰ ਪਾਇਆ ਆ। ਤੇ ਆਹ ਥੈਲਾ ਖੋਲ੍ਹਦੇ ਹੁਣ ਆਪਾਂ, ਉੱਥੋਂ ਭੱਜ ਕੇ ਪਲਾਸ ਚੱਕ ਲਈਏ ਟਰੈਕਟਰ ਤੋਂ। ਤੇ ਬਾਕੀ ਬਾਬੇ ਆਪਣੇ ਆਲੂ ਦੇਖੋ, ਐਲ ਆਰ ਆਲੂ। ਇੱਕ ਥੈਲਾ ਰੇਹ ਦਾ ਆ ਪਿਆ, ਉਹ ਪੰਜ ਵਿੱਘੇ ਵਾਲੇ ਖੱਤੇ 'ਚ ਤਾਂ ਪਾਤਾ। ਤੇ ਉਧਰ ਆਪਣਾ ਟਰੈਕਟਰ ਖੜਾ ਦੇਖੋ। ਤੇ ਬਾਕੀ ਆਪਣੇ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਕਰੋ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਰਨਾ ਨਾ ਭੁੱਲਿਓ, ਤੇ ਬੈਲ ਆਈਕਨ ਵੀ ਦਬਾ ਦਿਓ। ਤੇ ਬਾਕੀ ਮਿੱਤਰੋ ਅੱਜ ਪਾਉਣ ਲੱਗੇ ਹੋਏ ਆ ਰਿਓ। ਆ ਖੜਾ ਆਪਣਾ ਟਰੈਕਟਰ, ਇੱਕ ਪਲਾਸ ਚੱਕ ਲਈਏ ਤੇ ਇੱਕ ਆਹ ਪੈਕਟ ਚੱਕ ਲਈਏ। ਆਹ ਪੈਕਟ ਪਾਉਣੇ ਆ ਮਿੱਤਰੋ ਆਪਾਂ ਨਾਲ। ਆਹ ਤੇ ਹੁਣ ਆਪਾਂ ਚੱਲੇ ਆ ਥੈਲਾ ਖੋਲਣ ਨੂੰ। ਜਾਨੂੰ ਡੈਡੀ ਹੋਣੀ ਉਹ ਝੋਲੀ ਪਾ ਕੇ ਆ ਜਾਣਗੇ, ਜਾਨੂੰ ਮੈਂ ਥੈਲਾ ਖੋਲ ਦੇਣਾ। ਆਪਣੀ ਝੋਲੀ ਵੀ ਉੱਥੇ ਹੀ ਪਈ ਆ। ਤੇ ਬਾਕੀ ਬਾਬੇ ਆਲੂ ਦੇਖੋ, ਆਲੂਆਂ ਤੇ ਆਪਾਂ ਸਪਰੇਅ ਵੀ ਕਰਤੀ, ਪਿਛਲੇ ਬਲੋਗ 'ਚ ਦਿਖਾਇਆ ਸੀ, ਤੀਜੀ ਸਪਰੇਅ ਕਰਦੇ ਸੀ ਬਾਰਾਂ ਇਕਾਹਠ, ਉਹ ਉਰੇ ਵੀ ਕਰਤੀ। ਤੇ ਫਿਰ ਇਹਨਾਂ ਨੂੰ ਪਾਣੀ ਲਾਵਾਂਗੇ। ਹੁਣ ਪਾਉਣ ਲੱਗੇ ਹਾਂ ਯੂਰੀਆ। ਆ ਦੇਖ ਰਹੇ ਹੋ ਬੋਤਲ ਪਈ ਆ। ਬਾਕੀ ਬਾਬਿਓ ਆਲੂ ਚੈੱਕ ਕਰੋ, ਬੇਲ ਦੀ ਗਰੋਥ ਦੇਖੋ ਕਿੰਨੀ ਹੋਈ ਹੋਈ ਆ। ਉੱਧਰ ਡੈਡੀ ਹੁਣੀ ਰਿਓ ਪਾਉਂਦੇ ਨੇ, ਉਸ ਤੋਂ ਬਾਅਦ ਆਪਾਂ ਵੀ ਪਵਾਵਾਂਗੇ। ਆ ਥੈਲਾ ਖੋਲ ਲਈਏ ਹੁਣ ਆਪਾਂ, ਥੈਲਾ ਖੋਲ ਕੇ ਹੁਣ ਫਿਰ ਮਿਲਦੇ ਆਂ ਜੀ। ਥੈਲਾ ਖੋਲ ਲਿਆ ਤੇ ਡੈਡੀ ਹੁਣੀ ਵੀ ਆ ਗਏ, ਤੇ ਹੁਣ ਪਾਉਣੇ ਆ ਪੈਕਟ ਵੀ ਖੋਲ ਲਈਏ। ਲਓ ਜੀ ਭਰ ਲਈ ਝੋਲੀ। ਫਿਰ ਅੰਕਲ ਹੁਣ ਪਾਉਣੇ ਆ ਰਹੇ ਆ। ਭਰ ਲਈ ਝੋਲੀ, ਇੱਧਰ ਡੈਡੀ,
ਇੱਧਰ ਨੂੰ ਲੰਘਾ।
ਇੱਧਰ ਅੰਕਲ।
ਲੋ ਜੀ ਮਿੱਤਰੋ, ਦੋ ਥੈਲੇ ਤਾਂ ਪਾਤੇ ਤੇ ਹੁਣ ਦੁਬਾਰ ਚ ਇੱਕ ਪੁੜਾ ਜਿਹਾ ਲੈਣ ਆਇਆ, ਜਿਹੜੀ ਤੁਹਾਨੂੰ ਕਿਹਾ ਵੀ ਆਪਾਂ ਦਵਾਈ ਪਾਉਣੇ ਆ। ਦੇਖੋ, ਆਹ ਪਾਉਣੇ ਆ ਵਿੱਚ ਤੇ ਉਹ ਸੀਗੇ ਦੋ ਥੈਲੇ ਪਾਤੇ, ਤੀਜਾ ਥੈਲਾ ਪਾਉਣ ਲੱਗਿਆ। ਇੱਕ ਥੈਲੇ ਦੇ ਵਿੱਚ ਇੱਕ ਪੂੜਾ ਪਾਉਣੇ ਆ ਜੀ। ਚੌਥਾ ਥੈਲਾ ਪਾਉਣ ਚੱਲੇ ਆ, ਪੰਜ ਥੈਲੇ ਪਾਉਣੇ ਨੇ। ਤੇ ਆਪਣੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕਿਵੇਂ?
ਇੱਥੋਂ ਡਲੇ ਭੰਨ ਕੇ।
ਹਾਂ,
ਹੁਣ ਤਾਂ ਹਾਂ ਟਾਈਮ ਹੀ ਆ, ਉਹਨਾਂ ਟਾਈਮ ਦਾ ਇੱਕ ਥੈਲਾ ਖਾ ਜਾ ਕਿੰਨਾ ਦੋ ਨੂੰ ਲਾਏ ਦੀ। ਹਾਂ, ਨਹੀਂ, ਆ ਆ ਅਖੀਰਲਾ ਥੈਲਾ ਹੁੰਦਾ। ਚੱਲ ਕੁੜੀ ਚੱਲ।
ਬਾਕੀ ਮਿੱਤਰੋ ਚੌਥਾ ਥੈਲਾ ਪਾਉਣ ਲੱਗ ਗਏ ਤੇ ਪੰਜ ਇੱਕ ਥੈਲਾ ਰਹਿ ਗਿਆ ਤੇ ਉਸ ਤੋਂ ਬਾਅਦ ਚੱਲਾਂਗੇ ਘਰੇ। ਇੱਧਰ ਅੰਕਲ ਆਉਂਦਾ,
ਚੱਲ।
ਚੱਲਦੇ ਆ। ਹਾਂ, ਹੋਰ ਫਿਰ ਕਿਵੇਂ ਆ ਫਿਰ?
ਤਾਂ ਕਿੰਨਾ ਮਗਰ ਰਹਿ ਗਿਆ ਤੂੰ। ਚੱਲ।
ਤੇਰੀ ਤੇਰੀ ਵੀਡੀਓ ਬਣਾਉਣਾ ਮੈਂ।
ਨੈਟ ਤੇ ਚੜ੍ਹਦੀ ਸਾਡੀ ਵੀਡੀਓ ਮੇਰੇ ਵਾਲ ਜੱਗੀ ਦੀ
ਬਾਕੀ ਮਿੱਤਰੋ ਥੰਬਨੇਲ ਲੈ ਲਈਏ, ਮੈਂ ਥੰਬਨੇਲ ਜਿਹਾ ਲੈ ਲਈਏ।
ਹੈ।
ਤੇ ਬਾਕੀ ਮਿੱਤਰੋ ਇਹਦੇ ਛੋਟੂ ਨੂੰ ਸਪਰੇਅ ਕਰ ਗਏ ਸੀਗੇ ਤੇ ਤੁਹਾਨੂੰ ਆਪਾਂ ਪਿਛਲੇ ਬਲੌਗ 'ਚ ਦਿਖਾਤਾ ਸੀਗਾ। ਤੇ ਆਲੂ ਦੀ ਗਰੋਥ ਪੂਰੀ ਵਧੀਆ, ਬੇਲ ਪੂਰੀ ਵਧੀਆ। ਤੇ ਇੱਧਰ ਆਪਣੀ ਹੁਣ ਝੋਲੀ ਚੱਕੀ ਹੋਈ ਆ ਦੇਖੋ। ਤੇ ਬਸ ਆਹ ਥੋੜਾ ਜਿਹਾ ਰਹਿ ਗਏ, ਦੋ ਇਹ 'ਚ ਪੈ ਜਾਣੇ ਆ ਨਾ ਅੰਕਲ, ਦੋ ਥੈਲੇ।
ਹਾਂ,
ਤੇ ਬਾਕੀ ਹੁਣ ਪਾਉਣ ਲੱਗਦੇ ਆ, ਬਾਕੀ ਦਿਖਾਉਣੇ ਤੁਹਾਨੂੰ।
ਜ਼ੋਰ ਨਾਲ ਮਾਰ ਮਾੜਾ ਜਿਹਾ ਉਰੇ ਨੂੰ ਮੇਰੇ ਕੋਲ ਨੂੰ।
ਮਿੱਤਰੋ ਚੌਥਾ ਥੈਲਾ ਵੀ ਪਾਇਆ ਏ। ਇੱਧਰ ਅੰਕਲ ਹੋਣੀ ਆਉਂਦੇ ਪਿੱਛੇ, ਤੇ ਉੱਧਰ ਡੈਡੀ ਦੀ ਥੋੜ੍ਹੀ ਰਹਿੰਦੀ ਆ ਫਾਂਟ, ਉਹ ਦੇਖੋ ਪਾਉਂਦੇ। ਤੇ ਬਾਕੀ ਮਿੱਤਰੋ ਸਮਾਂ ਹੋ ਗਿਆ ਪੰਜ ਵੱਜ ਗਏ, ਸਾਢੇ ਪੰਜ ਹੋਣ ਵਾਲੇ ਨੇ, ਤੇ ਇੱਕ ਥੈਲਾ ਰਹਿ ਗਿਆ ਬਸ, ਪੰਦਰਾਂ ਮਿੰਟ ਦਾ ਕੰਮ ਰਹਿ ਗਿਆ। ਤੇ ਝੋਲੀ ਰੱਖ ਦਈਏ। ਤੇ ਜਿਹੜਾ ਬਾਬੇ ਆਹ ਇੱਕ ਥੈਲਾ ਰਹਿ ਗਿਆ, ਇਹਦੇ ਚ ਡਲੇ ਨੇ ਥੋੜ੍ਹੇ ਜਿਹੇ, ਨਹੀਂ ਹੈਗੇ। ਖੋਲ ਕੇ ਦੇਖਦੇ ਆ, ਖੋਲ ਕੇ ਪਤਾ ਲੱਗੂਗਾ। ਇਹ ਚ ਨਹੀਂ ਹੈਗੇ ਅੰਕਲ ਡਲੇ ਮੈਨੂੰ ਲੱਗਦਾ। ਲੋ ਜੀ ਹੁਣ ਥੈਲਾ ਖੋਲੀਏ ਤੇ ਇੱਧਰ ਆਉਂਦੇ ਅੰਕਲ, ਤੇ ਸਾਰੇ ਪਾਤੇ। ਕਾਹ ਪਿਆ ਥੱਲੇ, ਕੋਹ ਪਿਆ, ਕੋਹ ਪਿਆ, ਇੱਕ ਉੱਥੇ ਲਈ ਆਉਂਦੇ ਨੇ। ਆਹ ਇੱਕ ਪੈਕਟ ਵੀ ਇੱਕ ਹੀ ਰਹਿ ਗਿਆ ਬਸ।
ਉਧਰ ਸਾਲੀ ਦਵਾਈ
ਜਿਹੜਾ ਆਪਾਂ ਕਹਿੰਦੇ ਸੀਗੇ ਹਨਾ ਅੰਕਲ ਵੀ ਉਹ ਪੈਕਟ ਪਾਟਿਆ ਹੋਇਆ ਸੀ, ਆਹ ਦੇਖ ਇਹਦੇ ਵਿੱਚ ਪਈ ਆ ਥੋੜੀ ਦਵਾਈ।
ਚੱਲ ਕੋਈ ਨਾ, ਉਧਰ ਮਾਰਨੀ ਆ
ਤੇ ਆਹ ਥੈਲਾ ਖੋਲੀਏ ਹੁਣ, ਇਹ ਪਾਉਣੇ ਆ ਫਿਰ,
ਖੋਲ ਲਾ ਇਹਨੂੰ ਖੋਲ ਯਾਰ, ਹੋਰ ਕੋ ਕਰੀ ਜਾਣਾ ਫਿਰ ਕਰੀ ਜਾਈ।
ਇਹ ਵੀ ਜ਼ਰੂਰੀ ਆ। ਲੈ ਪਲਾਸ ਪਿਆ ਦੇ, ਮੈਂ ਖੋਲਿਆ,
ਖੜ ਜਾ, ਆ ਨਹੀਂ ਖੋਲਣਾ ਨਹੀਂ,
ਖੁੱਲਣਾ ਨਹੀਂ। ਹੂੰ
ਤੋੜ ਦੇ ਇਹਨੂੰ ਇੱਥੋਂ ਤੱਕ ਅੱਗੇ ਤੋੜ ਦੇ ਬਸ ਪੱਲੇ ਨੂੰ। ਚੱਲ
ਖੁੱਲ ਜੂ।
ਇਹਦਾ ਕੋਈ ਹੋਰ ਹੀ ਕਰਤਾ ਤਾਂ ਯਾਰ, ਇਹਦਾ ਅੱਧਾ ਛੱਡਤਾ, ਅੱਧਾ ਤੋੜਤਾ, ਅੱਧਾ ਰਹਿ ਗਿਆ, ਹੁਣ ਟੁੱਟਿਆ ਸਾਲਾ।
ਨਹੀਂ ਉਹ ਖੁੱਲ ਗਿਆ। ਔਰ ਮੈਂ ਕਿਹਾ ਨਹੀਂ ਇਹਦੇ ਚ ਹੈਗੇ ਨੇ ਥੋੜੇ ਜਿਹੇ ਡਰੇ। ਚੱਲ ਆ ਭੰਨ ਲੈਣੇ ਆਪਾਂ, ਹੁਣ ਭੰਨ ਕੇ ਪਾਉਣੇ ਆ ਜੀ। ਉਹ ਝੋਲੀ 'ਚ ਸਿੱਟਾਂ। ਆ ਲਾਸਟ ਥੈਲਾ ਰਹਿ ਗਿਆ ਡਰਿਆਂ ਵਾਲਾ ਹੈ ਉਹ ਅੰਕਲ।
ਹੂੰ ਤਾਂ ਪਾਈ ਜਾਣਾ ਆਪਾਂ ਨੇ ਇਹਦੀ ਭੈਣ ਦੇ ਲੰਨ।
ਲੈ ਆ ਕਰ ਤੂੰ। ਲੋ ਜੀ ਹੁਣ ਆਹ ਡਲੇ ਭੰਨ ਲਈਏ, ਫਿਰ ਮਿਲਦੇ ਆ ਜੀ। ਲਾਸਟ ਥੈਲਾ ਪਾਉਣ ਲੱਗੇ ਆ। ਅੰਕਲ ਬਸ ਹੋ ਗਈ।
ਬਸ ਕਿੱਥੋਂ ਹੋ ਜੂ
ਹਾਂ
ਮੈਂ ਤਾਂ ਯਾਰ ਉਹ ਤੂੰ ਅਸੀਂ ਪਹਿਲੀ ਝੋਲੀ ਨੇ
ਤੇ ਬਾਕੀ ਮਿੱਤਰੋ ਆ ਪਾ ਦਾਂਗੇ। ਤੇ ਬਾਕੀ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਆ, ਮਿਲਦੇ ਆ ਨੈਕਸਟ ਵੀਡੀਓ 'ਚ।
ਝੋਲੀ ਭਾਰੀ ਸੀ ਜ਼ਿਆਦਾ ਉਹ। ਉਹ ਬਹੁਤ ਵੱਡੇ ਵੱਡਿਆਂ ਦੀ ਹਾਂ ਜੱਗੇ ਕਿੱਥੇ ਕਾ?
ਤੱਕ ਤੱਕ ਦੇ ਲਈ ਸਤਿ ਸ੍ਰੀ ਅਕਾਲ, thanks for watching.